ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਇਹ ਦੁਬਾਰਾ ਵੀਡੀਓ ਬਣਾ ਰਹੇ ਆ। ਤੁਸੀਂ ਇਸ ਮੱਝ ਨੂੰ ਪਹਿਲਾਂ ਵੇਖ ਚੁੱਕੇ ਹੋ, ਪਰਸੋਂ ਵੀਡੀਓ ਅਪਲੋਡ ਹੋਈ ਸੀ ਤੇ ਉਸ ਵੀਡੀਓ 'ਚ ਵੀ ਇਹ ਕਿਹਾ ਸੀ ਵੀ ਜਦੋਂ ਇਸ ਮੱਝ ਦਾ ਸੌਦਾ ਹੋ ਜਾਂਦਾ ਤਾਂ ਉਦੋਂ ਬਾਅਦ 'ਚ ਇਹ ਤੁਹਾਨੂੰ ਦੁਬਾਰਾ ਦਿਖਾਈ ਜਾਊਗੀ ਚੈਨਲ ਦੇ ਉੱਤੇ। ਸੋ ਅੱਜ ਦੁਬਾਰਾ ਉਸ ਖੁਸ਼ੀ ਦੇ ਨਾਲ ਤੁਹਾਨੂੰ ਦਿਖਾ ਰਹੇ ਹਾਂ, ਕਿਉਂਕਿ ਇਸ ਕਰਮ ਵਾਲੀ ਦਾ ਅੰਜਲ ਜਿਹੜੇ ਘਰ ਦਾ ਲਿਖਿਆ ਸੀਗਾ ਉਸ ਘਰ ਦੇ ਵਿੱਚ ਇਹਨੇ ਅੱਜ ਚਲੀ ਜਾਣਾ। ਸੋ ਇਹ ਮੱਝ ਦੀ ਵੀਡੀਓ ਤੁਹਾਨੂੰ ਦੁਬਾਰਾ ਦਿਖਾ ਰਹੇ ਹਾਂ ਤੇ ਮੈਂ ਇਹ ਵੀਡੀਓ ਬਣਾ ਰਿਹਾ ਦੋਸਤੋ ਪਿੰਡ ਸੈਦੋਕੇ ਦੇ ਵਿੱਚੋਂ, ਨਿਹਾਲ ਸਿੰਘ ਵਾਲਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਪਿੰਡ ਹੈ। ਵੈਸੇ ਇਸ ਵੀਰ ਕੋਲੋਂ ਜ਼ਿਆਦਾ ਗਾਵਾਂ ਦੀਆਂ ਵੀਡੀਓ ਬਣਾਉਣੇ ਆ, ਪਰ ਮੱਝ ਬਾਕਮਾਲ ਚੀਜ਼ ਆਈ ਸੀ, ਇੱਕ ਨਗੀਨਾ, ਇੱਕ ਡਾਇਮੰਡ ਇਹਨੂੰ ਕਵਾਂਗੇ, ਉਹ ਮੱਝ ਇੱਥੇ ਵਿਕਰੀ ਵਾਸਤੇ ਆਈ ਵੀ ਸੀਗੀ ਤੇ ਇਹਦੀ ਵੀਡੀਓ ਤੁਹਾਨੂੰ ਪਹਿਲਾਂ ਵੀ ਦਿਖਾ ਚੁੱਕਿਆ ਤੇ ਜਿਵੇਂ ਮੈਂ ਪਹਿਲਾਂ ਦੱਸਿਆ ਵੀ ਦੁਬਾਰਾ ਦਿਖਾ ਰਹੇ ਹਾਂ। ਕਾਰਨ ਇਹ ਹੈ ਵੀ ਇਹ ਹੁਣ ਨਵੇਂ ਮਾਲਕ ਦੇ ਘਰੇ ਜਾਣਾ ਕਰਮ ਵਾਲੀ ਨੇ, ਜਿਹੜੇ ਘਰ ਦਾ ਇਹਦਾ ਅੰਜਲ ਸੀ। ਸੋ ਆਪਾਂ ਡਿਟੇਲ 'ਚ ਇਹਦੇ ਸੰਬੰਧੀ ਗੱਲਬਾਤ ਕਰਾਂਗੇ, ਤੁਸੀਂ ਲਾਸਟ ਤੱਕ ਵੀਡੀਓ ਦੇਖ ਲਿਓ। ਉਹ ਬਾਈ ਆਪ ਨਹੀਂ ਪਹੁੰਚ ਸਕੇ ਕਿਉਂਕਿ ਖੇਤੀਬਾੜੀ ਹਾੜੀ ਦੀ ਰੁੱਤ ਹੈ, ਉਹਦੇ ਕਰਕੇ ਉਹ ਵੀਰ ਪਾਸ ਕਰਨ ਆਪ ਆਇਆ ਸੀ ਕੱਲ, ਪਰ ਕੱਲ ਮੇਰਾ ਟਾਈਮ ਨਹੀਂ ਲੱਗਿਆ, ਨਹੀਂ ਸ਼ਾਇਦ ਕੱਲ ਹੀ ਵੀਡੀਓ ਬਣਾਉਂਦੇ। ਸੋ ਅੱਜ ਦੀ ਵੀਡੀਓ 'ਚ ਤੁਹਾਨੂੰ ਦੁਬਾਰਾ ਇਹ ਮੱਝ ਜਿਹੜੀ ਉਹ ਦਿਖਾ ਰਹੇ ਹਾਂ ਦੋਸਤੋ। ਸੋ ਫੇਰ ਆਨੰਦ ਲਓ, ਜਿਹੜੇ ਵੀਰ ਚੰਗੇ ਪਸ਼ੂਆਂ ਦੇ ਸ਼ੌਕੀਨ ਹੈ, ਇੱਕ ਟੌਪ ਦੀ ਮੁਰ੍ਹਾ ਮੱਝ ਨੂੰ ਤੁਸੀਂ ਦੁਬਾਰਾ ਦੇਖੋਗੇ। ਆਓ ਮਿਲੀਏ ਬਾਈ ਕਾਲਾ, ਬੱਬੂ, ਜੱਸਾ, ਇਹ ਤਿੰਨੇ ਭਰਾ ਇੱਥੇ ਜਿਹੜਾ ਉਹ ਪਸ਼ੂ ਦਾ ਵਪਾਰ ਦਾ ਕੰਮ ਹੈ ਤੇ ਨਾਲ ਅੱਜ ਦੇ ਟਾਈਮ 'ਚ ਇਹ ਕਹਾਂਗੇ ਕਿ ਵੀ ਗਾਵਾਂ ਦੀ ਬਰੀਡਿੰਗ ਦੇ ਉੱਤੇ ਵੀ ਬਾਈ ਹੋਰੀ ਕੰਮ ਕਰ ਰਹੇ ਆ। ਕਾਲੇ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜਗਜੀਤ ਵੀਰੇ।
ਮੁਬਾਰਕਾਂ ਬਾਈ, ਮੱਝ ਜਿਹੜੀ ਉਹ ਸੋਹਣੀ ਕੀਮਤ ਦੇ ਉੱਤੇ ਸੇਲ ਹੋਈ ਆਪਣੀ।
ਬਹੁਤ ਸੋਹਣੀ ਕੀਮਤ ਤੇ ਵੱਡੇ ਵੀਰੇ ਮੈਂਹ ਸੇਲ ਹੋ ਗਈ।
ਹੂੰ
ਮੈਂਹ ਸੇਲ ਵੀ ਜਗਜੀਤ, ਬਾਬਾ ਜੀ ਆਏ ਜਦੋਂ 5 ਹੀ ਮਿੰਟ, ਜਦੋਂ ਆ ਕੇ ਬਸ ਅੰਦਰ ਅਸੀਂ ਬੈਠੇ ਆ, ਬਾਅਦ ਚ ਚਾਹ ਪੀਤੀ ਆ, ਉਹਨਾਂ ਦੇ ਪਸੰਦ ਆ ਗਈ, ਅੰਦਰ ਬਹਿ ਗਏ।
ਠੀਕ ਹੈ। ਹੂੰ ਹੂੰ
ਨਾਲ ਹੀ ਉਦੋਂ 5 ਮਿੰਟ ਬਾਅਦ ਇੱਕ ਭੁੱਚੋ ਤੋਂ ਵੀਰ ਉਹ ਵੀ ਆ ਗਏ, ਬਸ ਅੰਜਲ ਬਾਬਾ ਜੀ ਦਾ ਸੀਗਾ ਤੇ ਉਹ ਕਹਿੰਦੇ ਵੀ ਜਾਣਾ ਨਹੀਂ, ਅਸੀਂ ਵੀ ਲੈ ਕੇ ਹੀ ਸੀਗਾ।
ਠੀਕ ਹੈ। ਹੂੰ ਠੀਕ ਹੈ। ਬਾਬਾ ਜੀ ਦਾ ਨਾਮ ਜਾਣਦੇ ਹੋ ਤੁਸੀਂ ਕਿ?
ਨਾਮ ਬਾਬਾ ਜੀ ਦਾ ਹੈਗਾ ਜੀ ਪੰਜਾਬ ਸਿੰਘ ਜੀ, ਮਸਤਾਨੀ ਡੇਅਰੀ ਫਾਰਮ।
ਪੰਜਾਬ ਸਿੰਘ। ਸੋ ਦੋਸਤੋ ਚਤਹਿਰੇ ਤੋਂ ਬਾਬਾ ਜੀ ਪੰਜਾਬ ਸਿੰਘ ਜਿਨ੍ਹਾਂ ਦਾ ਨਾਮ ਹੈ, ਮਸਤਾਨੀ ਮੱਝ ਵਾਲੇ, ਉਸ ਬਾਈ ਨੇ ਇਸ ਮੱਝ ਨੂੰ ਖਰੀਦਿਆ ਤੇ ਇੱਥੇ ਆ ਕੇ ਕੱਲ ਮੱਝ ਉਹਨਾਂ ਨੇ ਪਾਸ ਕੀਤੀ। ਮੈਂ ਕੱਲ ਵੀ ਜਦੋਂ ਪਰਸੋਂ ਵੀਡੀਓ ਬਣਾਈ ਹੈ ਤੇ ਕੱਲ ਅਪਲੋਡ ਹੋਈ ਹੈ, ਮੈਂ ਇੱਕ ਜ਼ਿਕਰ ਕੀਤਾ ਸੀ ਵੀ ਜਿਹੜਾ ਵੀਰ ਇਸ ਮੱਝ ਦੇ ਕੋਲ ਆ ਗਿਆ, ਹਾਲਾਂਕਿ ਰਕਮ ਹਰੇਕ ਦੀ ਪਹੁੰਚ ਨਹੀਂ ਹੁੰਦੀ ਕਈ ਵਾਰ, ਪਰ ਜਿਹੜਾ ਇਹਨੂੰ ਵੇਖਣ ਆ ਗਿਆ ਉਹ ਖਰੀਦ ਕੇ ਲਿਜਾਊਗਾ। ਬਾਈ ਨੇ ਜ਼ਿਕਰ ਕੀਤਾ ਵੀ ਪੰਜਾਬ ਸਿੰਘ ਬਾਈ ਨੇ 5 ਮਿੰਟਾਂ ਵਿੱਚ ਦੀ ਸੌਦਾ ਕੀਤਾ ਤੇ ਨਾਲ ਇੱਕ ਵੀਰ ਕੁਲਵਿੰਦਰ ਸਿੰਘ ਭੁੱਚੋ ਖੁਰਦ ਤੋਂ, ਚੰਗਾ ਮੱਝਾਂ ਦਾ ਸ਼ੌਕੀਨ ਆ ਬਾਈ, ਉਹ ਵੀ ਪਹੁੰਚ ਗਿਆ ਸੀ, ਪਰ ਉਹਦੇ ਘਰ ਦਾ ਅੰਜਲ ਨਹੀਂ ਸੀ। ਅੰਜਲ ਇਹਦਾ ਜਿਹੜਾ ਉਹ ਪਟਿਆਲੇ ਏਰੀਏ ਦੇ ਵਿੱਚ ਚਤਹਿਰੇ ਪਿੰਡ ਦੇ ਵਿੱਚ ਉਸ ਘਰ ਦਾ ਅੰਜਲ ਇਹਦਾ ਸੀਗਾ ਤੇ ਵੀ ਬਾਬਾ ਪੰਜਾਬ ਸਿੰਘ ਦੇ ਕੋਲ ਇਹ ਮੱਝ ਜਾ ਰਹੀ ਹੈ ਦੋਸਤੋ। ਸੋ ਆਪਾਂ ਤੁਹਾਨੂੰ ਦੁਬਾਰਾ ਇਹ ਦਿਖਾ ਰਹੇ ਹਾਂ। ਕਾਲੇ ਬਾਈ, ਬੜੇ ਵੀਰ ਸੋਚਣਗੇ ਵੀ ਯਾਰ ਕੀ ਰੇਟ 'ਚ ਸੇਲ ਹੋਈ, ਆਪਾਂ ਰੇਟ ਦੱਸਾਂਗੇ ਕਿੰਨੇ 'ਚ ਸੌਦਾ ਹੋ ਗਿਆ?
ਨਹੀਂ ਜਗਜੀਤ ਵੀਰੇ, ਆਪਾਂ ਕਾਹਨੂੰ, ਆਪਾਂ ਕੋਈ ਕਿਹੜਾ ਪਬਲਿਸਿਟੀ ਲੈਣੀ ਆ, ਆਪਾਂ ਬਸ ਇੰਨਾ ਦੱਸ ਦਿੰਨੇ ਆ ਵੀ ਬਹੁਤ ਜ਼ਿਆਦੇ ਜਿੰਨੀ ਇਹਦੀ ਕੀਮਤ ਸੀਗੀ ਮੈਂਹ ਦੀ, ਕੀਮਤ ਤਾਂ ਇਹਦੀ ਕੋਈ ਹੈ ਹੀ ਨਹੀਂ ਕਰਮ ਵਾਲੀ ਦੀ, ਪਰ ਆਪਾਂ ਨੂੰ ਜਿੰਨੇ ਚ ਸੰਤੁਸ਼ਟੀ ਸੀਗੀ ਉਨੇ ਪੈਸਿਆਂ ਦੀ ਆਪਾਂ ਝੋਟੀ ਦਾ ਸੌਦਾ ਹੋ
ਹੂੰ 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 ਮਤਲਬ ਖਰੀਦਣ ਵਾਲਾ ਵੀ ਖੁਸ਼ ਹੈ ਤੇ ਵੇਚਣ ਵਾਲਾ ਵੀ ਖੁਸ਼।
ਦਿਲੋਂ ਸੈਟੀਸਫਾਈ ਆ ਪੂਰੇ।
ਠੀਕ ਹੈ। ਸੋ ਦੋਸਤੋ ਦੋਨੇ ਤਰ੍ਹਾਂ ਖੁਸ਼ ਹੈ, ਇਸ ਹਿਸਾਬ ਤੇ ਇਹਦਾ ਸੌਦਾ ਹੋਇਆ। ਮਤਲਬ ਜਿਵੇਂ
ਜਗਜੀਤ, ਆਪਾਂ ਪਰਸੋਂ ਵੀਡੀਓ ਬਣਾਈ ਸੀਗੀ ਮੈਂਹ ਦੀ, ਆਪਾਂ 2-3 ਦਿਨ ਦੱਸੇ ਸੀਗੇ, ਕਹਿ ਤਾਂ ਨਾ ਬੇਟਾ ਐਂ ਵੇਖੋ, ਨਹੀਂ ਬਾਜ਼ਾਰ ਛੱਡ ਕੇ ਗਾੜੀ ਨਹੀਂ ਮੈਂ ਕੱਢਦੀ ਇਦਾਂ ਦੀ।
ਹੂੰ ਹੂੰ ਸਹੀ ਹੈ।
ਤੇ ਤੁਸੀਂ ਇੱਕ ਵਾਰੀ ਕੈਮਰਾ
ਸੋ ਤੁਹਾਨੂੰ ਤੋਰ ਕੇ ਵੀ ਦਿਖਾਉਣੀ ਹੈ ਮੱਝ ਇਹ, ਪਰ ਤੁਸੀਂ ਦੇਖੋ ਇਹਦੀ ਤਿਆਰੀ, ਜਿਵੇਂ ਜਿਵੇਂ ਦਿਨ ਲੈਂਦੀ ਜਾਂਦੀ ਉਵੇਂ ਉਵੇਂ ਕਰਮ ਵਾਲੀ ਥੱਲੋਂ ਗਾਵਾਂ ਵਾਂਗੂ ਫਸਦੀ ਜਾਂਦੀ ਹੈ।
ਆਹ ਇਧਰਲੇ ਪਾਸੇ ਵੀ
ਹਵਾਨਾ ਗਾਵਾਂ ਵਾਲਾ ਹੈ ਬਿਲਕੁਲ। ਤੁਸੀਂ ਇਸ ਸਾਈਡ ਤੋਂ ਅਗਾੜੀ ਨੋਟ ਕਰ ਲਿਓ ਜੇ ਹੁਣ। ਸੋ ਤੁਸੀਂ ਇਹਨੂੰ ਆਸੇ-ਪਾਸੇ ਨੂੰ ਜਾਂਦੀ ਨੂੰ ਦੇਖੋ। ਬੱਬੂ ਬਾਈ ਤੋਰ ਗਏ ਦਾ ਆਪਾਂ ਗੇੜਾ ਕਢਾਈਏ ਫੇਰ। ਸੋ ਦੋਸਤੋ ਇਹਦਾ ਗੇੜਾ ਵੀ ਕਢਾਉਣਾ ਹੈ ਤੇ ਬਾਈ ਪੰਜਾਬ ਸਿੰਘ, ਮੈਂ ਪਹਿਲਾਂ ਦੱਸਿਆ ਸੀ ਵੀ ਖੇਤੀਬਾੜੀ ਕਿਉਂਕਿ ਹਾੜੀ ਦੀ ਰੁੱਤ ਹੈ ਤੇ ਉਹ ਵੀਰ ਨਹੀਂ ਪਹੁੰਚ ਸਕਿਆ।
ਤੋਰੇ ਤੋਰ ਦੇ,
ਸੋ ਅਸੀਂ ਤੁਹਾਨੂੰ ਇਹ ਮੱਝ ਦੀ ਜਿਹੜੀ ਉਹ ਵੀਡੀਓ ਦਿਖਾ ਰਹੇ ਹਾਂ ਕਿਉਂਕਿ ਇਹਨੂੰ
ਆ ਲੈ ਉਧਰ ਉਧਰ ਆਇਨ ਤੋਰਨੀ, ਆਇਨ ਤੋਰ,
ਰਵਾਨਗੀ ਇਹਦੀ ਕਰਨੀ ਹੈ ਮੱਝ ਦੀ। ਤੇ ਇਹ ਵੀਰ ਕਾਲੇ ਬਾਈ ਦਾ ਬੇਟਾ ਦੋਸਤੋ, ਸੈਕਿੰਡ ਕਲਾਸ ਹੈ, ਪਰ ਸ਼ੌਂਕ ਪਸ਼ੂਆਂ ਦਾ, ਕਿਉਂਕਿ ਘਰ 'ਚ ਚੰਗੇ ਪਸ਼ੂ ਆਉਂਦੇ ਆ ਤੇ ਉਹਦੇ ਕਰਕੇ ਸ਼ੌਂਕ ਇਸ ਬੱਚੇ ਨੂੰ ਪਸ਼ੂਆਂ ਵਾਲੇ ਪਾਸੇ ਵੱਧਦਾ ਜਾਂਦਾ ਹੈ। ਸੋ
ਹੌਲੀ ਹੌਲੀ ਮੋੜ ਲੈ,
ਦੇਖੋ ਖੜਨੀ ਖੁੜਨੀ ਮੱਝ ਦੀ ਦੋਸਤੋ, ਇੱਕ ਨਗੀਨਾ ਬੜੀ ਸੋਹਣੀ ਮੱਝ ਦੋਸਤੋ, ਇਹ ਕਰਮ ਵਾਲੀ ਦੀ ਵੱਡੀ ਉਮਰ ਹੋਵੇ ਤੇ ਵੈਸੇ ਤਾਂ ਨਾਮ ਬਾਈ ਪੰਜਾਬ ਸਿੰਘ ਦਾ ਪਸ਼ੂ ਪਾਲਣ ਦੇ ਵਿੱਚ ਸਾਰੇ ਵੀਰ ਹੀ ਜਾਣਦੇ ਆ, ਪਰ ਇਹ ਵੀ ਵਾਧਾ ਕਰੂਗੀ ਉਸ ਨਾਮ ਦੇ ਵਿੱਚ, ਕਿਉਂਕਿ ਬਿਊਟੀ ਵੀ ਹੈ ਤੇ ਦੁੱਧ ਵਾਲੀ ਵੀ ਹੈ, ਬਰੀਡ ਵੀ ਹੈ ਤੇ ਬਿਊਟੀ ਵੀ ਹੈ, ਦੋਨਾਂ ਦਾ ਸਮੇਲ ਇਹ ਝੋਟੀ ਦੱਸੋ ਵੇਖ ਕੇ ਚੁਤਹਿਰੇ ਪਿੰਡ ਦੇ ਵਿੱਚ ਚੱਲੀ ਹੈ।
ਹੌਲੀ ਹੌਲੀ ਆਏਂ ਤੋਰਦੀ ਫਿਰ ਲੰਮੇ ਇਧਰੋਂ ਇਧਰੋਂ ਲੈ ਕੇ।
ਇੱਕ ਮਾਣ ਸਨਮਾਨ ਹੁੰਦਾ ਦੋਸਤੋ ਜਿਹੜਾ ਪਸ਼ੂ ਨਾਮ ਬਣਾਉਂਦਾ ਕਿਸੇ ਵੀਰ ਦਾ। ਸੋ ਫੇਰ ਤੁਸੀਂ ਦੇਖੋ ਇਹਦੀ ਬਿਊਟੀ। ਥੋੜੀ ਵੀਡੀਓ ਇਹ ਲੰਬੀ ਹੋ ਜਾਣੀ ਹੈ ਕਿਉਂਕਿ ਇਸ ਮੱਝ ਬਾਰੇ ਇੱਕ ਗੱਲ ਕੀਤੀ ਸੀਗੀ ਵੀ ਜਿਹੜਾ ਵੀਰ ਖਰੀਦੂਗਾ ਪੂਰੀ ਖੁਸ਼ੀ ਨਾਲ ਉਹਦੇ ਘਰ ਨੂੰ ਭੇਜਣੀ ਹੈ ਕਰਮਾਂ ਵਾਲੀ, ਰਵਾਨਗੀ ਇਹਦੀ ਜਿਹੜੀ ਹੋਣੀ ਹੈ। ਸੋ ਉਹਦੇ ਲਈ ਇਹਦਾ ਮੱਝ ਨੂੰ ਵੀ ਜਿਹੜਾ ਉਹ ਥੋੜਾ ਸ਼ਿੰਗਾਰਾਂਗੇ ਆਪਾਂ, ਕਿਉਂਕਿ ਕਰਮਾਂ ਵਾਲੀ ਬਾਈ ਦੇ ਘਰੇ ਆਈ, ਇਹਦਾ ਵੀ ਮਨ ਖੁਸ਼ ਕੀਤਾ ਤੇ ਜਿਹਨੇ ਖਰੀਦੀ ਉਹਦਾ ਵੀ ਮਨ ਖੁਸ਼ ਹੋਇਆ।
ਬੜਾ ਕੁਛ ਦਿੱਤਾ ਕਰਮ ਵਾਲੀ ਨੇ ਜਗਜੀਤ ਆਪਾਂ ਨੂੰ ਇਹਨੇ, ਤੇ ਗਾਂਹ ਵੀ ਪ੍ਰਮਾਤਮਾ ਆਪਣੀ ਸੋਚ ਆ ਵੀ ਪ੍ਰਮਾਤਮਾ ਚਾਹਵੇ ਉਹ ਵੀ ਭਰਾ ਰੱਜ ਜੇ ਤੇ ਖੁਸ਼ ਹੋ ਜੇ ਵੀ ਠੀਕ ਆ, ਮੈਂ ਉਹਨਾਂ ਤੋਂ ਮੈਂ ਲੈ ਕੇ ਆਇਆ, ਤੇ ਕੋਈ ਆਪਾਂ ਨੂੰ ਐਂ ਕਵੇ ਭਰਾ ਯਾਦ ਕਰੇ ਚਾਰ ਬੰਦਿਆਂ 'ਚ ਵੀ ਠੀਕ ਆ ਮੈਂ ਦਿੱਤੀ ਸੀ।
ਸਹੀ ਹੈ ਬਾਈ। ਅੱਛਾ ਕਾਲੇ, ਕੋਸ਼ਿਸ਼ ਕਰਾਂਗੇ ਆਉਣ ਵਾਲੇ ਟਾਈਮ 'ਚ ਫਿਰ ਮੱਝਾਂ ਹੋਰ ਵੀ ਲਿਆ ਕੇ ਜਿਵੇਂ ਕਰਾਂਗੇ।
ਹਾਂ ਬਈ, ਹੁਣ ਤਾਂ ਚਸਕਾ ਪਊਗਾ ਮੇਰੇ ਹਿਸਾਬ ਨਾਲ ਚੰਗੀ ਚੀਜ਼ ਦਾ ਤਾਂ ਆਪਾਂ ਨੂੰ ਤੁਹਾਨੂੰ ਪਤਾ ਪਹਿਲਾਂ ਹੀ ਸ਼ੌਂਕ ਆ, ਪਰ ਕੋਸ਼ਿਸ਼ ਇਹ ਆ ਵੀ ਹੁਣ ਥੋੜਾ ਜਿਹਾ ਧਿਆਨ ਰੱਖਿਆ ਕਰਾਂਗੇ।
ਹੂੰ ਹੂੰ ਓਕੇ।
ਸੋ ਫੇਰ ਦੋਸਤੋ ਇਸ ਝੋਟੀ ਨੂੰ ਤੁਸੀਂ ਦੇਖੋ, ਬਹੁਤ ਸੋਹਣੀ ਝੋਟੀ ਕਰਮ ਵਾਲੀ ਹੈ ਮੁਰ੍ਹਾ ਨਸਲ ਦੇ ਵਿੱਚ। ਜਿੰਨੇ ਵੀ ਫੋਨ ਮੈਨੂੰ ਵੀ ਆਏ ਇਸ ਝੋਟੀ ਸੰਬੰਧੀ, ਚੰਗੇ ਜਿਹੜੇ ਐਕਸਪਰਟ ਵੀਰ ਆ ਜਿਹੜੇ ਸ਼ੌਂਕ ਰੱਖਦੇ ਆ ਚੰਗੇ ਪਸ਼ੂਆਂ ਦਾ, ਤੇ ਸਭ ਨੇ ਇਹ ਕਿਹਾ ਵੀ ਯਾਰ ਇਹਦੀ ਬਣਾਵਟ ਸਾਨੂੰ ਵੱਖਰੀ ਲੱਗੀ। ਬਰੀਕੀਆਂ ਦੇਖੋ ਝੋਟੀ ਦੀਆਂ, ਕਿੱਡਾ ਕੱਦ ਆ ਦੋਸਤੋ, ਤੇ ਮਾਸ ਜਿਹੜੀ ਚਮੜੀ ਹੈ ਸਕਿਨ ਉਹ ਬਿਲਕੁਲ ਬਰੀਕ, ਥਣ ਦਾ ਡਿਜ਼ਾਈਨ ਦੇਖੋ, ਹਵਾਨੇ ਦੀ ਸਟਾਰਟਿੰਗ ਦੇਖੋ ਕਿੱਡੀ ਜ਼ਬਰਦਸਤ ਹੈ। ਸੋ ਇਹ ਕਰਮ ਵਾਲੀ ਬਹੁਤ ਸੋਹਣੀ ਝੋਟੀ ਜਿਹੜੀ ਵਿਕ ਕੇ ਚੱਲੀ ਹੈ। ਸੋ ਆਪਾਂ ਹੁਣ ਇਹਦੇ ਇੱਕ ਤਾਂ ਜਿਹੜਾ ਬਾਈ ਹੋਰਾਂ ਨੇ ਹਾਰ ਬਣਾਇਆ ਦੋਸਤੋ ਨੋਟਾਂ ਦਾ, ਉਹ ਝੋਟੀ ਨੂੰ ਪਾਉਣਾ, ਤੇ ਦੂਜਾ ਇਹਦਾ ਗੇੜਾ ਦੇਵਾਂਗੇ ਫੁਲਕਾਰੀ ਇਹਦੇ ਉੱਪਰ ਦੇ ਕੇ ਵੀ। ਸੋ ਵਿਕ ਕੇ ਚੱਲੀ ਅੱਗੇ ਇਹ। ਸੂਣ ਦੀਆਂ ਜਿਹੜੀਆਂ ਤਿਆਰੀਆਂ ਦੋਸਤੋ, ਇਹ 2 ਦਿਨ ਲੈ ਵੀ ਸਕਦੀ ਹੈ, ਇੱਥੇ ਖੜੀ ਰਹੇ ਤਾਂ ਸੰਭਾਵਨਾ ਇਹੀ ਸੀ ਦਿਨ ਹੋ
ਪਰ ਹੁਣ ਫੁੱਲ ਤਿਆਰ ਆ ਜਗਜੀਤ ਇਹ ਅੱਜ ਦੀ ਘੜੀ ਤੇ।
ਸਹੀ ਹੈ, ਪਰ ਤਿਆਰੀ ਵੱਲੋਂ ਕੋਈ ਕਮੀ ਨਹੀਂ ਹੈ, ਜਦੋਂ ਮਰਜ਼ੀ ਇਹ ਬੱਚੇ ਨੂੰ ਜਨਮ ਦੇ ਦੇ, ਇਹਨੇ ਜਿਹੜਾ ਆਪਦੀ ਤਿਆਰੀ ਕਰਨੀ ਸੀ ਉਹ ਇਸ ਟਾਈਮ ਪ੍ਰੋਪਰ ਦਿਸਦੀ ਹੈ। ਸੋ ਦੇਖੋ ਤੁਸੀਂ ਝੋਟੀ। ਸੋ ਦੋਸਤੋ ਇਹ ਇਹਨੂੰ ਇਸ ਤਰ੍ਹਾਂ ਤਿਆਰ ਕਰਕੇ ਕਰਮ ਵਾਲੀ ਨੂੰ ਅਗਲੇ ਘਰੇ ਭੇਜਣਾ ਹੈ। ਗਲ ਦੇ ਵਿੱਚ ਨੋਟਾਂ ਦਾ ਹਾਰ ਹੈ ਤੇ ਉੱਪਰ ਫੁਲਕਾਰੀ ਹੈ, ਕਿਉਂਕਿ ਇਹ ਹੈ ਹੱਕਦਾਰ ਇਸ ਚੀਜ਼ ਦੀ। ਇਹ ਹਰੇਕ ਪਸ਼ੂ ਦੀ ਆਪਣੀ ਆਪਣੀ ਕੁਆਲਿਟੀ ਹੁੰਦੀ ਹੈ, ਆਪਣੇ ਆਪਣੇ ਗੁਣ ਹੁੰਦੇ ਆ, ਪਰ ਫੁਲਕਾਰੀਆਂ ਜੇ ਆਪਾਂ ਗੱਲ ਕਰੀਏ ਦੋਸਤੋ ਤਾਂ ਇਹਨਾਂ ਮੱਝਾਂ ਦੇ ਉੱਤੇ ਸੋਭਦੀਆਂ ਵੀ ਹੈ, ਜੱਚਦੀਆਂ ਵੀ ਹੈ, ਕਿਉਂਕਿ ਇਹ ਬਰੀਡ ਕੁਆਲਿਟੀ ਹੈ। ਗੱਭਣ ਮੱਝ, ਹਵਾਨਾ ਤੁਸੀਂ ਦੇਖ ਹੀ ਲਿਆ ਕਿੰਨਾ ਕੁ ਸਖਤ ਹੈ। ਸੋ ਇਹਦੇ ਨਾਲ ਹਾਲਾਂਕਿ ਇਹਦੀ ਸੁੰਦਰਤਾ ਆਪਣੀ ਖੁਦ ਹੀ ਹੈ, ਪਰ ਫਿਰ ਵੀ ਇਹਨੂੰ ਇਹਦੇ ਤੇ ਹਾਰ ਸ਼ਿੰਗਾਰ ਲਗਾਇਆ ਜਾ ਸਕਦਾ ਹੈ। ਸੋ ਦੋਸਤੋ ਰੌਣਕ ਇਸ ਘਰ ਦੀ ਇਹ ਬਣੀ ਸੀ ਤੇ ਅੱਗੇ ਜਾ ਕੇ ਉਸ ਵੀਰ ਦੇ ਘਰ ਦੀ ਰੌਣਕ ਬਣੇ। ਤੇ ਇੱਕ ਹੋਰ ਗੱਲ ਮੈਂ ਐਡ ਕਰ ਦਿੰਦਾ ਵੀ ਇਹ ਕਰਮ ਵਾਲੀ ਦਾ ਨਾਮ ਬਾਈ ਪੰਜਾਬ ਸਿੰਘ ਨੇ ਧਰਨਾ ਹੈ, ਤੇ ਨਾਮ ਉਹਦੀਆਂ ਮੱਝਾਂ ਦੇ ਇਦਾਂ ਦੇ ਹੁੰਦੇ ਆ ਜਿਵੇਂ ਮਸਤਾਨੀ, ਭਾਗ, ਨਦੀ, ਸਮੁੰਦਰੀ, ਤੇ ਇਹਦਾ ਨਾਮਕਰਨ ਬਾਈ ਪੰਜਾਬ ਸਿੰਘ ਕਰੂਗਾ। ਉਦੋਂ ਵੀ ਆਪਾਂ ਇਹਦੀ ਫੋਟੋ ਚੈਨਲ ਤੇ ਪਾਵਾਂਗੇ ਵੀ ਇਹਦਾ ਨਾਮ ਉਸ ਵੀਰ ਨੇ ਕੀ ਰੱਖਿਆ, ਕਿਉਂਕਿ ਪੁਰਾਣੇ ਪੰਜਾਬ ਦੇ ਉਹਨਾਂ ਸ਼ਬਦਾਂ ਨਾਲ ਬਾਈ ਹੋਰੀ ਨਾਮ ਰੱਖਦੇ ਆ ਜਿਹੜੇ ਉਹ ਮਨ ਨੂੰ ਵਧੀਆ ਲੱਗਦੇ ਆ ਸੁਣਨ ਦੇ ਵਿੱਚ। ਸੋ ਉਹ ਨਾਮਕਰਨ ਜਿਹੜਾ ਉਹ ਪੰਜਾਬ ਸਿੰਘ ਕਰੂਗਾ ਇਹਦਾ। ਸੋ ਇਹ ਤੁਹਾਨੂੰ ਸ਼ੌਂਕੀਆ ਵੀਡੀਓ ਦਿਖਾ ਰਹੇ ਹਾਂ ਦੋਸਤੋ। ਪਹਿਲਾਂ ਵੈਸੇ ਤੋਰੀ ਸੀ ਮੱਝ, ਉੱਤੇ ਫੁਲਕਾਰੀ ਨਹੀਂ ਦਿੱਤੀ ਵੀ ਜਿਹੜੇ ਉਹ ਵੀਡੀਓ ਦੇਖਣ ਵਾਲੋਂ ਰਹਿ ਗਏ ਤਾਂ ਉਹ ਵੀਰ ਦੁਬਾਰਾ ਇਹਦੀ ਬਿਊਟੀ ਨੂੰ ਦੇਖ ਸਕਣ। ਤੇ ਹੁਣ ਇਹ ਇਸ ਮੱਝ ਦਾ ਇਹ ਸਨਮਾਨ ਹੈ, ਭਾਵੇਂ ਪਸ਼ੂ ਇੱਕ ਪਰ ਇਹ ਸਾਹ ਵਾਲੀ ਚੀਜ਼ ਹੈ ਦੋਸਤੋ, ਤੇ ਇਹ ਵਾਧਾ ਕਰਦੇ ਆ ਘਰਾਂ ਦੇ ਵਿੱਚ ਆ ਕੇ।
ਜਗਜੀਤ, ਪਸ਼ੂ ਲੋਕਾਂ ਲਈ, ਆਪਣੇ ਲਈ ਤਾਂ ਆਪਣੀ ਲਾਈਫ ਮੰਨ ਕੇ ਚੱਲ ਵੀ ਰੁਜ਼ਗਾਰ, ਜ਼ਿੰਦਗੀ, ਲਾਈਫ।
ਸਹੀ ਹੈ,
ਕਿਉਂ ਜਦੋਂ ਆਪਣਾ ਕਿੱਤਾ ਹੀ ਇਹ ਆ ਬਾਈ, ਆਪਾਂ ਨੂੰ ਇਹਦੇ ਸਿਵਾ ਕੋਈ ਹੋਰ ਚੀਜ਼ ਚੰਗੀ ਨਹੀਂ ਲੱਗਦੀ।
ਬਿਲਕੁਲ ਸਹੀ ਹੈ। ਸੋ ਦੋਸਤੋ ਇਹ ਮੱਝ ਜਿਹੜੀ ਹੁਣ ਵੇਖ ਕੇ ਬਾਈ ਪੰਜਾਬ ਸਿੰਘ ਦੇ ਘਰੇ ਜਾਣੀ ਹੈ। ਗੱਡੀ ਪਹੁੰਚ ਗਈ ਹੈ, ਪਰ ਦੁਪਹਿਰ ਦਾ ਟਾਈਮ ਹੈ ਤੇ ਇਹ ਰਵਾਨਗੀ ਇਹਦੀ ਹੋਣੀ ਹੈ ਸ਼ਾਮ ਨੂੰ 4 ਵਜੇ ਇੱਥੋਂ ਗੱਡੀ ਤੋਰਨੀ ਹੈ, ਤਾਂ ਕਿ ਠੰਡੇ ਠੰਡੇ ਜਿਹੜਾ ਹੋਏ ਮੱਝ ਆਪਦੇ ਦੂਜੇ ਘਰੇ ਜਿਹੜੀ ਉਹ ਪਹੁੰਚੇ।
ਐ ਲੈ ਖੋਲ ਕੇ ਚੱਲ ਨਾਲ ਨਾਲ।
ਧੰਨਵਾਦ ਵੀਡੀਓ ਦੇਖਣ ਵਾਸਤੇ। ਦੁਬਾਰਾ ਫੇਰ ਦੱਸੋ ਜੇ ਮੱਝ ਤੁਹਾਨੂੰ ਕਿਵੇਂ ਦੀ ਲੱਗੀ। ਮਿਹਰਬਾਨੀ।